ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਮੋਗੇ ਤੋਂ ਡਾਕਟਰ Amrik Singh Kanda. ਤੁਸੀਂ ਮੇਰੇ ਪ੍ਰੋਗਰਾਮ ਅਕਸਰ ਰੇਡੀਓ 'ਤੇ ਸੁਣਦੇ ਰਹਿੰਦੇ ਹੋ ਅਤੇ ਮੇਰੇ ਆਰਟੀਕਲਸ ਅਤੇ ਮੇਰਾ ਕਾਲਮ ਕੰਡੇ ਦਾ ਕੰਡਾ ਤੁਸੀਂ ਅਕਸਰ ਅਖਬਾਰਾਂ ਵਿੱਚ ਅਤੇ ਮੈਗਜ਼ੀਨਾਂ ਵਿੱਚ ਪੜ੍ਹਦੇ ਰਹਿੰਦੇ ਹੋ। ਸੋ ਬਹੁਤ ਸਾਰੇ ਜਿਹੜੇ ਦੋਸਤ ਮਿੱਤਰ ਨੇ ਜਿਹੜੇ ਪ੍ਰੋਗਰਾਮ ਸੁਣ ਨਹੀਂ ਪਾਉਂਦੇ ਜਾਂ ਅਖਬਾਰ ਪੜ੍ਹ ਨਹੀਂ ਪਾਉਂਦੇ, ਉਹਨਾਂ ਲਈ YouTube 'ਤੇ ਪ੍ਰੋਗਰਾਮ ਪਾਉਣੇ ਸ਼ੁਰੂ ਕੀਤੇ ਨੇ। ਤੁਸੀਂ ਇੱਥੋਂ ਨੁਸਖੇ ਲਾ ਕੇ ਖੁਦ ਇਹ ਚੀਜ਼ਾਂ ਬਣਾ ਸਕਦੇ ਹੋ। ਪਿਛਲੇ ਦਿਨੀ ਬਹੁਤ ਸਾਰੇ ਦੋਸਤਾਂ ਮਿੱਤਰਾਂ ਨੇ, ਖਾਸ ਕਰਕੇ ਜਿਹੜੇ ਅਰਬ ਕੰਟਰੀ 'ਚ ਰਹਿੰਦੇ ਨੇ, ਉਹਨਾਂ ਨੂੰ ਪ੍ਰੋਬਲਮ ਨੇ, ਜਿਵੇਂ ਲੈਟਰਿਨ 'ਚ ਖੂਨ ਆਉਂਦਾ ਹੈ ਜਾਂ ਖਾਣਾ ਖਾਣ ਤੋਂ ਤੁਰੰਤ ਬਾਅਦ ਉਹਨਾਂ ਨੂੰ ਲੈਟਰਿਨ ਜਾਣਾ ਪੈਂਦਾ, ਇਹਨੂੰ ਸੰਗ੍ਰਹਿਣੀ ਵੀ ਕਹਿੰਦੇ ਨੇ। ਸੋ ਦੋਸਤੋ, ਇਹ ਜਿਹੜੀ ਇੱਕ ਗੋਲੀ ਤਿਆਰ ਕੀਤੀ ਹੈ, ਇਹਦਾ ਨਾਂ ਹੀ ਅਸੀਂ ਸੰਗ੍ਰਹਿਣੀ ਗੋਲੀ ਰੱਖਤਾ, ਕਿਉਂਕਿ ਦੇਸੀ ਗੋਲੀ ਹੈ ਇਹ ਔਰ ਇਹਦੇ ਬਹੁਤ ਵਧੀਆ ਰਿਜ਼ਲਟ ਲਏ ਹੋਏ ਨੇ। ਸੋ ਅੱਜ ਮੈਂ ਤੁਹਾਡੇ ਨਾਲ ਇਹ ਸ਼ੇਅਰ ਕਰਨਾ ਚਾਹੁੰਦਾ ਇਹਦਾ ਨੁਸਖਾ। ਸੋ ਜਿਹੜੀ ਆਪਣਾ ਪਾਚਨ ਤੰਤਰ ਹੈ, ਜਾਂ ਵਾਰ-ਵਾਰ ਲੈਟਰਿਨ ਜਾਣਾ ਜਾਂ ਰੋਟੀ ਖਾਣ ਤੋਂ ਤੁਰੰਤ ਬਾਅਦ ਲੈਟਰਿਨ ਜਾਣਾ ਪੈਂਦਾ ਹੈ, ਔਰ ਮਿਹਦੇ 'ਚ ਗੜਬੜ ਹੈ, ਲੈਟਰਿਨ 'ਚ ਖੂਨ ਵੀ ਆਉਂਦਾ ਹੈ, ਲੈਟਰਿਨ 'ਚ ਬੋ ਮਾਰਦੀ ਹੈ। ਸੋ ਇਹਨਾਂ ਸਾਰੀਆਂ ਬਿਮਾਰੀਆਂ ਦੀ ਜਿਹੜੀ ਇੱਕ ਗੋਲੀ ਤਿਆਰ ਕੀਤੀ ਹੈ, ਇਹਦਾ ਨਾਂ ਸੰਗ੍ਰਹਿਣੀ ਗੋਲੀ। ਸੋ ਜਿਹੜੇ ਆਪਣੇ ਐਂਟੀ ਵਰਮਸ ਨੇ, ਜਿਹਨੂੰ ਆਪਾਂ ਡਾਇਰੀਆ ਵੀ ਕਹਿ ਦਿੰਦੇ ਹਾਂ, ਲਿਵਰ ਦੀ ਇਨਫੈਕਸ਼ਨ ਆ, ਲਾਰਜ ਇੰਟੈਸਟਾਈਨ, ਸਮਾਲ ਇੰਟੈਸਟਾਈਨ ਆ, ਜਿਹੜੀ ਛੋਟੀ ਵੱਡੀ ਆਂਤੜੀ ਆ, ਉਹਦੇ ਵਿੱਚ ਪ੍ਰੋਬਲਮ ਆ, ਇਹ ਸਾਰਾ ਇਹ ਸੰਗ੍ਰਹਿਣੀ ਦਾ ਇੱਕ ਹੌਲੀ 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 ਨੁਕਸ ਪੈਂਦੇ ਪੈਂਦੇ ਇਹਨੂੰ ਸੰਗ੍ਰਹਿਣੀ ਕਹਿੰਦੇ ਨੇ, ਜਿਹੜਾ ਇਹ ਆਪਣੇ ਅੰਦਰ ਘਰ ਕਰ ਲੈਂਦੀ ਹੈ। ਸਰੀਰ ਅੰਦਰ ਇੱਕ ਲਗਾਤਾਰ ਵੀਕਨੈਸ ਆਉਣੀ ਸ਼ੁਰੂ ਹੋ ਜਾਂਦੀ ਹੈ, ਕੁਛ ਖਾਧਾ ਪੀਤਾ ਨਹੀਂ ਲੱਗਦਾ। ਖਾਧਾ ਪੀਤਾ ਕੀ ਲੱਗਣਾ, ਜਦੋਂ ਤੁਸੀਂ ਖਾਧਾ ਪੀਤਾ ਨਾਲ ਦੀ ਨਾਲ ਤੁਹਾਨੂੰ ਲੈਟਰਿਨ ਜਾਣਾ ਪੈਣਾ। ਸੋ ਉਹਦੇ ਇੱਕ ਬਹੁਤ ਜ਼ਬਰਦਸਤ ਨੁਸਖਾ ਇਹ, ਤੁਸੀਂ ਇਹਨੂੰ ਬਣਾ ਵੀ ਸਕਦੇ ਹੋ ਅਤੇ ਸਾਡੇ ਕੋਲੋਂ ਬਣਿਆ ਬਣਾਇਆ ਵੀ ਲੈ ਸਕਦੇ ਹੋ। ਇਹ ਜਿਹੜੀ ਗੋਲੀ ਹੈ, ਇਹਦਾ ਮੈਂ ਦੱਸਣ ਜਾ ਰਿਹਾ। ਸੋ ਇੱਕ ਮਲੱਠੀ ਹੈ 100 ਮਿਲੀ, ਸੌਂਫ ਆ 120 ਮਿਲੀ, ਆਂਵਲਾ ਹੈਗਾ 220 ਮਿਲੀ ਆ, ਹਰੜ ਬਹੇੜਾ 100-100 ਮਿਲੀ ਆ ਅਤੇ ਸ਼ੁੱਧ ਸੋਨ ਗੁਰੂ ਆ, ਇਹ ਤਕਰੀਬਨ ਆਪਾਂ ਜਿਹੜਾ ਹੈਗਾ 75 ਮਿਲੀ ਲੈਣਾ ਹੈਗਾ। ਅਤੇ ਇਸ ਤੋਂ ਬਾਅਦ ਬਿਲ ਪਾਊਡਰ ਆ, ਬਿਲ ਪਾਊਡਰ ਆਪਾਂ 220 ਮਿਲੀ, ਬਿਲ ਪੰਚਾਂਗ ਬਿੱਲ ਦਾ ਜਿਹੜਾ ਪੰਚਾਂਗ ਆ ਉਹ ਆਪਾਂ ਲੈ ਸਕਦੇ ਹਾਂ। ਸੋ ਪੰਚ ਅੰਮ੍ਰਿਤ ਅਤੇ ਵੜਿੰਗ ਅਤੇ ਕੁਟਕੀ ਹੈ ਅਤੇ ਪ੍ਰਵਾਲ ਅੰਮ੍ਰਿਤ ਅਤੇ ਕੁਠਾਰ ਰਸ ਆ, ਇਹ ਸਾਰੇ ਜਿਹੜੇ ਹੈਗੇ 180 80 ਮਿਲੀ ਲੈਣੇ ਨੇ। ਸੋ ਇਹਨਾਂ ਸਾਰਿਆਂ ਨੂੰ ਅਸੀਂ ਖਲ ਕਰਕੇ ਕੁਟਜ ਜਿਹੜਾ ਹੈਗਾ ਉਹਦੀ 120 ਮਿਲੀਗ੍ਰਾਮ ਅਤੇ ਨਾਗ ਕੇਸਰ ਦੀ 120 ਮਿਲੀਗ੍ਰਾਮ ਦੀਆਂ, ਸੋ ਗਲੋ ਦੀਆਂ ਅਤੇ ਪੰਚਕੋਲ ਅਤੇ ਜੰਗਲੀ ਹਲਦੀ ਦੀਆਂ ਆਪਾਂ 11 11 ਭਾਵਨਾ ਦੇਣੀਆਂ ਨੇ। ਸੋ ਬਹੁਤ ਸਾਰੇ ਦੋਸਤ ਮਿੱਤਰ ਕੀ ਕਰਦੇ ਨੇ, ਸਮਾਨ ਲੈ ਆਉਂਦੇ ਨੇ ਪੰਸਾਰੀ ਕੋਲੋਂ ਜਾਂ ਇੱਧਰੋਂ ਉੱਧਰੋਂ ਖੱਬੇ ਸੱਜਿਓਂ। ਇੱਕ ਤਾਂ ਮੇਰੀ ਬੇਨਤੀ ਇਹ ਹੈ ਵੀ ਇਹ ਪਹਿਲੀ ਗੱਲ, ਜਿਹੜੀ ਵੀ ਕੋਈ ਚੀਜ਼ ਤਿਆਰ ਕਰਨੀ ਹੈ ਉਹਦੇ ਲਈ ਕਮ ਸੇ ਕਮ ਤੁਹਾਡਾ ਕੋਈ ਆਪਦਾ ਡਾਕਟਰ, ਵੈਦ, ਹਕੀਮ ਜਿਹੜਾ ਤੁਹਾਨੂੰ ਚੰਗੀ ਤਰ੍ਹਾਂ ਜਾਣਦਾ ਹੋਵੇ ਜਾਂ ਤੁਹਾਡਾ ਜਿਹਦੇ ਤੁਸੀਂ ਦੇਖ ਰੇਖ ਬਣਾ ਸਕੋ। ਇਹ ਨਹੀਂ ਵੀ ਬਸ ਸਮਾਨ ਲਿਆਂਦਾ ਉੱਥੋਂ ਅਤੇ ਕੁੱਟ ਕੇ ਬਹਿ ਗਏ ਅਤੇ ਹੁਣ ਅਗਾਂਹ ਕੀ ਕਰਨਾ, ਇਹਦਾ ਕੀ ਕਰੀਏ। ਬਹੁਤ ਸਾਰੇ ਫੋਨ ਮੈਨੂੰ ਇਸ ਤਰ੍ਹਾਂ ਵੀ ਆਉਂਦੇ ਨੇ। ਸੋ ਕਿਰਪਾ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਨਾ ਪਤਾ ਹੋਵੇ ਤਾਂ ਇਹ ਤੁਸੀਂ ਬਣੀ ਬਣਾਈ ਲੈ ਲਓ ਜਾਂ ਆਪਣੇ ਕਿਸੇ ਡਾਕਟਰ ਨਾਲ ਉਸ ਤੋਂ ਦਵਾਈ ਲੈ ਲਓ, ਉਹ ਸਾਰਿਆਂ ਨਾਲੋਂ ਬੈਸਟ ਹੈ। ਇਹ ਨਹੀਂ ਗਾ ਵੀ ਆਪਾਂ ਸਮਾਨ ਲਿਆਂਦਾ, ਪਹਿਲਾਂ ਤਾਂ ਸਮਾਨ ਹੀ ਨਹੀਂ ਪਤਾ ਲੱਗਦਾ ਵੀ ਉਹ ਜਿਹੜੇ ਪੰਸਾਰੀ ਤੋਂ ਆਪਾਂ ਸਮਾਨ ਲੈਣਾ ਵਾ, ਤੁਹਾਨੂੰ ਨਾ ਉਹਦੀ ਕੋਈ ਪਰਖ ਹੈ। ਜਿਸ ਪਾਰਖੂ ਬੰਦਾ ਹੈ ਉਸ ਬੰਦੇ ਨੂੰ ਨਾਲ ਲੈ ਕੇ ਜਾਓ, ਨਹੀਂ ਤਾਂ ਕੋਈ ਫਾਇਦਾ ਨਹੀਂ ਲਿਆਉਣ ਦਾ ਸਮਾਨ। ਸੋ ਇਹੀ ਮੇਰੀ ਬੇਨਤੀ ਹੈ। ਸੋ ਇਹ ਮੈਂ ਇੱਕ ਤੁਹਾਡੇ ਲਈ ਫੇਸਬੁੱਕ 'ਤੇ ਪੇਜ ਵੀ ਬਣਾਇਆ ਹੈ ਡਾਕਟਰ Amrik Singh Kanda ਨਾਂ ਹੇਠ, ਉੱਥੇ ਵੀ ਤੁਸੀਂ ਇਹ ਨੁਸਖਾ ਉਤਾਰ ਸਕਦੇ ਹੋ ਅਤੇ ਇਹਨੂੰ ਤੁਸੀਂ ਹੋਰ ਵੀ ਬਹੁਤ ਸਾਰੇ ਨੁਸਖੇ ਨੇ ਰੋਜ਼ ਪੈਂਦੇ ਨੇ ਜਿਹੜੇ ਤੁਸੀਂ ਉੱਥੋਂ ਲਾ ਸਕਦੇ ਹੋ। ਸੋ ਦੋਸਤੋ, ਮੈਂ ਅੱਜ ਤੁਹਾਡੇ ਨਾਲ ਇੰਨਾ ਹੀ ਇਹ ਨੁਸਖਾ ਸਾਂਝਾ ਕਰਨਾ ਸੀ। ਸੋ ਜੇ ਕਿਸੇ ਨੇ ਮੇਰੇ ਨਾਲ ਸੰਪਰਕ ਕਰਨਾ ਹੋਵੇ, ਮੇਰਾ ਮੋਬਾਈਲ ਨੰਬਰ ਹੈ 9855735666, 9857535666। ਭਾਰਤੀ ਸਮੇਂ ਅਨੁਸਾਰ ਦਿਨ ਵੇਲੇ ਫੋਨ ਕਰਿਆ ਕਰੋ, ਮੇਰੀ ਉਹ ਵੀ ਹੱਥ ਜੋੜ ਕੇ ਬੇਨਤੀ ਹੈ। ਬਹੁਤ ਸਾਰੇ ਕੀ ਹੈ ਦੋਸਤ ਮੇਰੇ ਤਾਂ ਸਵੇਰੇ ਸਵੇਰੇ ਫੋਨ ਲਾ ਲੈਂਦੇ ਨੇ, 10 ਵਜੇ ਤੋਂ ਲੈ ਕੇ ਤਕਰੀਬਨ 5 ਵਜੇ ਤੱਕ ਮੈਂ ਫੋਨ ਸਾਰੇ ਸੁਣਦਾ। ਸੋ ਮੈਨੂੰ ਈਮੇਲ ਵੀ ਕਰ ਸਕਦੇ ਹੋ, ਉਹ ਸਾਰਿਆਂ ਨਾਲੋਂ ਬੈਸਟ ਆ। ਤੁਸੀਂ ਮੈਨੂੰ ਈਮੇਲ ਕਰੋ, ਮੈਂ ਤੁਹਾਨੂੰ ਉਹਦਾ ਜਵਾਬ ਦੇਵਾਂਗਾ। askandamoga@gmail.com, ਬੜਾ ਸੌਖਾ ਈਮੇਲ ਆ, askandamoga@gmail.com, askandamoga ਇਕੱਠਾ ਗਾਂ @gmail.com। ਸੋ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੰਦਰੁਸਤ ਰਹੋ, ਖੁਸ਼ ਰਹੋ।